ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਕਰਦੀ ਹਾਂ ਤੁਹਾਡਾ ਮੈਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇਸ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਆਪਣੀ Life ਦਾ ਇੱਕ ਦਿਨ ਸ਼ੇਅਰ ਕਰਾਂਗੀ ਤੇ ਨਾਲ ਦੀ ਨਾਲ ਹੀ ਮੈਂ ਬਣਾਵਾਂਗੀ ਪਿੰਨੀਆਂ। ਚਲੋ ਕਰਦੇ ਹਾਂ ਸ਼ੁਰੂ। ਮੇਰਾ ਬੇਟਾ ਦਾਦੀ ਦੇ ਘਰ ਜਾਣ ਦੀ ਜ਼ਿੱਦ ਕਰ ਰਿਹਾ ਸੀਗਾ, ਸੋ ਮੈਂ ਉਹਨੂੰ ਬਾਹਰ ਛੱਡਣ ਆਈ ਹਾਂ ਤੇ ਬਾਹਰ ਦਾ ਮੌਸਮ ਦੇਖਿਆ ਹੈ ਕਿ ਬਹੁਤ ਠੰਡਾ ਠੰਡਾ ਹੋਇਆ ਪਿਆ ਹੈ, ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਹੈ। ਤੇ ਹਸਬੈਂਡ ਮੇਰੇ ਟਰੱਕ ਆਨ ਕਰ ਰਹੇ ਸੀ ਕਿਉਂਕਿ ਠੰਡ ਦੇ ਵਿੱਚ ਇਹ ਵੀ ਧਿਆਨ ਰੱਖਣਾ ਪੈਂਦਾ ਹੈ ਕਿ ਕਿਤੇ ਠੰਡ ਦੇ ਨਾਲ ਬੈਟਰੀ ਨਾ ਡੈੱਡ ਹੋ ਜਾਵੇ। ਮੇਰੇ ਬੱਚਿਆਂ ਦੀ ਖੁਆਇਸ਼ ਸੀ ਕਿ ਇੰਨੀ ਠੰਡ ਦੇ ਵਿੱਚ ਉਹਨਾਂ ਨੂੰ ਹਾਟ ਚਾਕਲੇਟ ਚਾਹੀਦੀ ਹੈ, ਸੋ ਮੈਂ ਕਿਹਾ ਵੀ ਕਿਉਂ ਨਹੀਂ। ਹਾਟ ਚਾਕਲੇਟ ਬਣਾਉਣ ਹੀ ਲੱਗੀ ਸੀ ਤੇ ਮੇਰੇ ਹਸਬੈਂਡ ਇਹ ਮੇਰੇ ਕੋਲ ਅੰਡਰ ਆਈ ਮਾਸਕ ਲੈ ਕੇ ਆਏ, ਕਹਿੰਦੇ ਇਹ ਮੈਂ ਲਾਉਣ ਲੱਗਾ ਹਾਂ ਤੇਰੀਆਂ ਅੱਖਾਂ ਦੇ ਥੱਲੇ ਕਿਉਂਕਿ ਤੂੰ ਤਾਂ ਕਦੇ ਲਾਉਣੇ ਨਹੀਂ ਹੁੰਦੇ। ਕੰਮ ਦੇ ਨਾਲ ਨਾਲ ਸਕਿਨ ਕੇਅਰ ਵੀ ਹੋ ਗਈ।
What Trump is doing, he's actually resetting.
ਇਹਦੇ ਵਿੱਚ ਇਦਾਂ ਇੱਕ ਟੈਬਲੇਟ ਆਉਂਦੀ ਹੈ, ਇਦਾਂ ਇਹਨੂੰ ਪਤੀਲੇ ਦੇ ਵਿੱਚ ਪਾ ਕੇ ਰੱਖ ਦੇਣਾ ਆ ਤੇ ਉੱਤੋਂ ਇਹਦੇ 'ਚ ਪਾ ਦੇਣਾ ਦੁੱਧ। ਪੰਦਰਾਂ ਵੀਹ ਮਿੰਟ ਹੋ ਗਏ ਨੇ ਇਹਨੂੰ ਲਾਏ ਨੂੰ ਤੇ ਮੈਂ ਇਹਨੂੰ ਉਤਾਰ ਦੇਣਾ ਆ ਹੁਣ। ਇਹਦੇ ਨਾਲ ਤੁਹਾਡੀਆਂ ਅੰਡਰ ਆਈਜ਼ ਜਿਹੜੀਆਂ ਨੇ ਉਹ ਕਾਲੀਆਂ ਨਹੀਂ ਪੈਂਦੀਆਂ। ਤੇ ਨਾਲ ਦੀ ਨਾਲ ਇੱਕ ਕਰੀਮ ਹੈਗੀ ਹੈ, ਉਹ ਮੈਂ ਲਗਾਵਾਂਗੀ। ਇਹ ਸਾਰੀਆਂ ਜੋ ਵੀ ਸਕਿਨ ਕੇਅਰ ਦਾ ਸਮਾਨ ਹੈਗਾ ਮੇਰੇ ਕੋਲ ਸਾਰਾ ਇੱਕੋ ਬ੍ਰਾਂਡ ਦਾ ਆ, ਫੋਰਟੀਫਾਈ। ਮੈਂ ਅਜੇ ਇਹ ਬਰਤਨ ਸਾਂਭ ਕੇ ਹਟੀ ਸੀ ਕਿ ਮੇਰਾ ਬੇਟਾ ਆਇਆ, ਕਹਿੰਦਾ ਵੀ ਮੈਨੂੰ ਹੁਣੇ ਹੁਣੇ ਰੈਡੀ ਕਰੋ, ਮੈਂ ਬਾਹਰ ਸਨੋ ਦੇ ਵਿੱਚ ਖੇਡਣਾ ਜਾ ਕੇ। ਇੰਨੀ ਠੰਡ ਹੈ ਬਾਹਰ ਤੇ ਇਹ ਮੁੰਡਾ ਦੇਖ ਲਓ,
Get in there.
ਇਹ ਕਹਿੰਦਾ ਵੀ ਮੇਰੇ ਸਾਰੇ ਕੱਪੜੇ ਪਾ ਕੇ ਮੈਨੂੰ ਬਾਹਰ ਭੇਜੋ, ਹੁਣੇ ਹੀ ਭੇਜੋ।
Mm.
In out.
I know. I did that.
ਦੇਖ ਲਓ, ਬਾਹਰ ਜਾ ਕੇ ਹੀ ਮੰਨਿਆ।
Angel.
ਸਾਡੇ ਗਾਰਡਨ ਦਾ ਹਾਲ ਦੇਖ ਲਓ ਕੀ ਹੋ ਗਿਆ ਠੰਡ ਨਾਲ।
Aren't you cold? ਠੰਡ ਨਹੀਂ ਲੱਗਦੀ ਤੁਹਾਨੂੰ?
I'm not cold.
Oh my God. ਹੁਣ ਅਸੀਂ ਜਾਵਾਂਗੇ ਸਟੋਰ ਦੇ ਵਿੱਚ, ਥੋੜ੍ਹਾ ਸਮਾਨ ਲੈਣ ਵਾਲਾ ਸੀਗਾ ਤੇ ਤੁਹਾਨੂੰ ਕਾਸਕੋ ਜਾ ਕੇ ਮਿਲਦੇ ਹਾਂ ਹੁਣ। That one was. Costco ਚੋਂ ਨਿਕਲਣ ਤੋਂ ਬਾਅਦ ਅਸੀਂ ਗਏ ਘਰੇ, ਫਿਰ ਘਰੋਂ ਅਸੀਂ ਨਿਕਲ ਗਏ ਫਿਰ ਇੰਡੀਅਨ ਸਟੋਰ ਤੇ ਜਾਣ ਲਈ, ਕਿਉਂਕਿ ਮੈਨੂੰ ਚਾਹੀਦਾ ਸੀ ਥੋੜ੍ਹਾ ਜਿਹਾ ਪਿੰਨੀਆਂ ਲਈ ਸਮਾਨ।
Pay attention to that stuff.
ਇਹ ਸਾਰੇ ਮਿੰਟ ਮੀਲ ਰੱਖੇ ਆ ਇਹਨਾਂ ਨੇ।
You want
I think we're good now.
No.
ਐ ਲਓ ਨਹੀਂ ਕਿ ਦੋ ਮੈਨੂੰ, ਕਹਿੰਦਾ ਐ ਲਓ ਤੁਸੀਂ, ਐ ਲਓ ਸੇ ਮੈਨੂੰ ਦਿਓ।
Mini go.
ਇਹ ਸਾਰਾ ਸਮਾਨ ਮੈਂ ਲਿਆ ਸੀਗਾ ਪਿੰਨੀਆਂ ਬਣਾਉਣ ਦੇ ਲਈ ਤੇ ਪਿੰਨੀਆਂ ਮੈਂ ਹੁਣ ਕੱਲ੍ਹ ਨੂੰ ਬਣਾਉਂਗੀ। ਸੋਚਿਆ ਤੇ ਸੀ ਕਿ ਇੱਕ ਦਿਨ ਦਾ ਸ਼ੇਅਰ ਕਰਾਂਗੀ, ਪਰ ਹੁਣ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ, ਸੋ ਪਿੰਨੀਆਂ ਮੈਂ ਕੱਲ੍ਹ ਨੂੰ ਬਣਾਵਾਂਗੀ। ਹਸਬੈਂਡ ਦੇ ਕੰਮ ਤੇ ਜਾਣ ਤੋਂ ਪਹਿਲਾਂ ਮੈਂ ਉਹਨਾਂ ਨੂੰ ਬਣਾ ਕੇ ਦਿੱਤੀ ਕਾਫੀ।
Got my bags in a sleeper in my old Kenworth. The radio's humming.
Husband ਦੇ ਕੰਮ ਤੇ ਜਾਣ ਤੋਂ ਬਾਅਦ ਮੈਂ ਮੇਰੇ ਹ- ਬੇਟੇ ਦੀ ਹੈਲਪ ਕਰ ਰਹੀ ਸੀਗੀ ਉਹਦੀ ਕਲਾਸਿਸ ਦੇ ਵਿੱਚ, ਕਿਉਂਕਿ ਹੋਮ ਸਕੂਲਿੰਗ ਕਰਦੇ ਨੇ ਮੇਰੇ ਦੋਵੇਂ ਬੱਚੇ ਤੇ ਇਹਨਾਂ ਦਾ ਘਰੇ ਸਾਰਾ ਸਮਾਨ ਆ ਜਾਂਦਾ ਹੈਗਾ। ਕੇ ਟਵੈਲਵ ਸਿਸਟਮ ਹੈ ਇੱਕ, ਉਹ- ਉਹਦੇ ਥਰੂ ਸਾਰਾ ਸਮਾਨ ਆ ਜਾਂਦਾ ਹੈਗਾ। ਅਸੀਂ ਆਨਲਾਈਨ ਅਪਲਾਈ ਕਰਦੇ ਹਾਂ। ਜੇ ਤੁਹਾਨੂੰ ਜ਼ਿਆਦਾ ਇਨਫੋਰਮੇਸ਼ਨ ਦੀ ਲੋੜ ਹੈ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸ ਦਿਓ ਤੇ ਮੈਂ ਇੱਕ ਹੋਰ ਵੱਖਰੀ ਵੀਡੀਓ ਬਣਾ ਸਕਦੀ ਹਾਂ ਇਸ ਬਾਰੇ। ਬੱਚਿਆਂ ਦੀ ਕਲਾਸਿਸ ਫਿਨਿਸ਼ ਹੋਣ ਤੋਂ ਬਾਅਦ ਮੈਂ ਥੋੜ੍ਹੇ ਬਹੁਤੇ ਹੋਰ ਕੰਮ ਕੀਤੇ ਤੇ ਹੁਣ ਵਾਰੀ ਆਉਂਦੀ ਹੈ ਇੱਕ ਅਨਾਰ ਕੱਟਣ ਦੀ। ਸਭ ਤੋਂ ਪਹਿਲਾਂ ਇਹਨੂੰ ਚਾਰ ਕੱਟ ਲਾ ਲੈਣੇ ਉੱਪਰੋਂ ਇੱਦਾਂ, ਕੱਟ ਦੇ ਕਾਰਨਰਸ ਦੇ ਉੱਤੇ ਇੱਦਾਂ ਇੱਕ ਕੱਟ ਲਾ ਦਾਂਗੇ ਨੀਚੇ ਨੂੰ।
ਲਓ ਜੀ, ਅਨਾਰ ਹੋ ਗਿਆ ਸਾਡਾ ਤਿਆਰ। ਹੱਸੋ ਤੇ ਹਸਾਓ, ਕਿਸੇ ਦਾ ਦਿਲ ਨਾ ਦੁਖਾਓ ਤੇ ਅਨਾਰ ਖਾਓ ਤੇ ਆਪਣਾ ਖੂਨ ਵਧਾਓ। ਅਨਾਰ ਖਾਂਦਿਆਂ ਖਾਂਦਿਆਂ ਖਿੜਕੀ ਚੋਂ ਬਾਹਰ ਦੇਖਿਆ ਤੇ ਸਨੋ ਪੈ ਰਹੀ ਹੈ ਬਾਹਰ। ਹੁਣ ਵਾਰੀ ਆਉਂਦੀ ਹੈ ਪਿੰਨੀਆਂ ਬਣਾਉਣ ਦੀ, ਜੋ ਕਿ ਇੱਕ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈਆਂ ਗਈਆਂ ਨੇ। ਪਿੰਨੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਲਿਆ ਇੱਕ ਕੱਪ ਰਵੇ ਦਾ ਤੇ ਇੱਕ ਕੱਪ ਲਿਆ ਮੈਂ ਚੌਲਾਂ ਦੇ ਆਟੇ ਦਾ, ਜਿਹਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ। ਰਵਾ ਤੇ ਚੌਲਾਂ ਦੇ ਆਟੇ ਨੂੰ ਭੁੰਨਣ ਤੋਂ ਬਾਅਦ ਮੈਂ ਦੋ ਕੱਪ ਭੁੰਨੇ ਬੇਸਣ ਦੇ ਤੇ ਉਹ ਸਾਰੀਆਂ ਚੀਜ਼ਾਂ ਨੂੰ ਮੈਂ ਇੱਕ ਪਰਾਤ ਦੇ ਵਿੱਚ ਰਲਾ ਲਿਆ। ਉਸ ਤੋਂ ਬਾਅਦ ਮੈਂ ਇੱਕ ਵੱਡਾ ਚਮਚ ਘਿਓ ਦਾ ਮੈਲਟ ਕਰਕੇ ਤੇ ਉਸ ਦੇ ਵਿੱਚ ਪਾਏ ਮਖਾਣੇ। ਮਖਾਣਿਆਂ ਨੂੰ ਮੈਂ ਚੰਗੀ ਤਰ੍ਹਾਂ ਰੋਸਟ ਕਰਕੇ ਤੇ ਗ੍ਰਾਈਂਡ ਕਰਕੇ ਤੇ ਆਪਣੇ ਡਰਾਈ ਇੰਗਰੀਡੀਐਂਟਸ ਦੇ ਵਿੱਚ ਮਿਕਸ ਕਰ ਲਿਆ। ਇੱਕ ਚਮਚ ਹੋਰ ਘਿਓ ਦਾ ਲੈਣਾ ਹੈ, ਉਹਨੂੰ ਚੰਗੀ ਤਰ੍ਹਾਂ ਮੈਲਟ ਕਰਕੇ ਤੇ ਉਹਦੇ ਵਿੱਚ ਚਾਰੇ ਗੂੰਦਾਂ ਨੂੰ ਪਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਅਸੀਂ। ਚਾਰੇ ਗੂੰਦਾਂ ਜਦੋਂ ਚੰਗੀ ਤਰ੍ਹਾਂ ਫੁੱਲ ਜਾਣ ਤਾਂ ਇਹਨਾਂ ਨੂੰ ਅਸੀਂ ਪਤੀਲੇ ਦੇ ਵਿੱਚੋਂ ਬਾਹਰ ਕੱਢ ਕੇ ਚੰਗੀ ਤਰ੍ਹਾਂ ਠੰਡਾ ਹੋਣ ਤੇ ਇਹਨਾਂ ਨੂੰ ਅਸੀਂ ਗ੍ਰਾਈਂਡ ਕਰ ਲਵਾਂਗੇ ਤੇ ਆਪਣੇ ਬਾਕੀ ਡਰਾਈ ਇੰਗਰੀਡੀਐਂਟਸ ਦੇ ਵਿੱਚ ਮਿਕਸ ਕਰ ਦੇਵਾਂਗੇ। ਥੋੜ੍ਹੇ ਜਿਹੇ ਸਫੇਦ ਤਿਲਾਂ ਨੂੰ ਵੀ ਮੈਂ ਰੋਸਟ ਕਰਕੇ ਤੇ ਮਿਕਸ ਕਰ ਦੇਵਾਂਗੀ ਸਾਰੀਆਂ ਚੀਜ਼ਾਂ ਦੇ ਵਿੱਚ। ਮੈਲਟ ਕੀਤਾ ਹੋਇਆ ਘਿਓ ਪਾਉਣ ਤੋਂ ਬਾਅਦ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੀ। ਇਹ ਸਭ ਕਰਨ ਤੋਂ ਬਾਅਦ ਮੈਂ ਇੱਕ ਬਣਾਈ ਸਿੰਪਲ ਜਿਹੀ ਚਾਸ਼ਨੀ ਸ਼ੱਕਰ ਤੇ ਪਾਣੀ ਦੇ ਨਾਲ, ਹੋਰ ਕੁਝ ਵੀ ਮੈਂ ਮਿਕਸ ਨਹੀਂ ਕੀਤਾ ਇਹਦੇ ਵਿੱਚ। ਚਾਸ਼ਨੀ ਨੂੰ ਸਾਰੀਆਂ ਚੀਜ਼ਾਂ ਦੇ ਨਾਲ ਮਿਕਸ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਸਾਰੇ ਮਿਕਸਚਰ ਨੂੰ ਠੰਡੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਇਹਦੀਆਂ ਸਾਰੀਆਂ ਪਿੰਨੀਆਂ ਵੱਟ ਲਈਆਂ।
Oh, mommy! You're all being mean to me.
ਮੇਰੀਆਂ ਪਿੰਨੀਆਂ ਰੈਡੀ ਨੇ, ਜੋ ਕਿ ਤੁਸੀਂ ਦੇਖਿਆ ਕਿ ਬਹੁਤ ਹੀ ਆਰਗੈਨਿਕਲੀ ਤਰੀਕੇ ਨਾਲ ਬਣਾਈਆਂ ਗਈਆਂ ਨੇ। ਮੈਂ ਹਰ ਇੱਕ ਚੀਜ਼ ਆਪਣੇ ਘਰੇ ਬਣਾ ਕੇ ਖਾਣ ਦੇ ਵਿੱਚ ਵਿਸ਼ਵਾਸ ਰੱਖਦੀ ਹਾਂ ਤੇ ਆਪਣੀਆਂ ਵੀ ਤੁਸੀਂ ਚੀਜ਼ਾਂ ਘਰੇ ਬਣਾ ਕੇ ਖਾਇਆ ਕਰੋ ਤਾਂ ਕਿ ਤੁਹਾਨੂੰ ਕੋਈ ਵੀ ਮਿਲਾਵਟ ਵਾਲੀ ਚੀਜ਼ ਨਾ ਮਿਲੇ। ਤੇ ਇਸ ਵਿਊ ਦੇ ਨਾਲ ਹੀ ਮੈਂ ਕਰਦੀ ਹਾਂ ਵਲੌਗ the and. ਉਮੀਦ ਕਰਦੀ ਹਾਂ ਤੁਹਾਨੂੰ ਵਲੌਗ ਆਇਆ ਹੋਵੇਗਾ ਪਸੰਦ। ਪਲੀਜ਼ ਤੁਸੀਂ ਆਪਣੀ ਫੀਡਬੈਕ ਜ਼ਰੂਰ ਦੇਣਾ ਮੈਨੂੰ ਕਮੈਂਟਸ ਦੇ ਵਿੱਚ। ਮੈਂ ਮਿਲਦੀ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਤੇ ਸਾਰੇ ਆਪਣਾ ਧਿਆਨ ਰੱਖੋ।